ਵਨਡੇ ਵਾਸਤੇ ਬਹੁਤ ਵਧੀਆ ਸ਼ਾਟ, ਟੈਸਟ ਮੈਚ ਵਾਸਤੇ ਠੀਕ, ਨੈਗੋਸ਼ੀਏਟ ਕਰ ਹੀ ਨਹੀਂ ਸਕਦੇ। ਔਰ ਫਿਰ ਜ਼ਰੂਰੀ ਨਹੀਂ ਹੈ ਵੀ ਤੁਸੀਂ 1 2 3 ਕੀਤਾ ਤਾਂ ਬਾਲ ਬਾਹਰ ਹੀ ਮਾਰ, ਜੇ ਬਾਲ ਛੋਟਾ ਨੂੰ ਫਲਿੱਕ ਕਰਕੇ ਉਹ ਇੱਕ ਦੋ ਵੀ ਆ ਸਕਦਾ। ਯੈਸ, ਇਹ ਮੁੰਡਾ ਸ਼ਾਟ। ਗੱਲ ਹੈਗੀ ਪਰਫੈਕਟ ਪ੍ਰੈਕਟਿਸ। ਖੋਤਾ ਸਾਰਾ ਦਿਨ ਭਾਰ ਢੋਂਦਾ, ਕੁਛ ਨਹੀਂ ਪੱਲੇ। ਘੋੜੇ ਨੇ 2 ਘੰਟੇ ਪ੍ਰੈਕਟਿਸ ਕਰਦਾ, ਡਰਬੀ ਦਾ ਘੋੜਾ ਬਣਦਾ। How you practice is important. ਜੇ ਤੁਸੀਂ ਪ੍ਰੈਕਟਿਸ ਪਰਫੈਕਟ ਕਰਦੇ, ਬਾਲ ਬਾय ਬਾਲ, ਕੋਚ ਵਾਲੇ ਕੁਰਸੀਆਂ ਤੇ ਬੈਠੇ ਰਹਿੰਦੇ, ਉੱਥੋਂ ਦੱਸ ਦੇਣਗੇ। ਇੱਥੇ ਖੜ ਕੇ ਬਾਲ ਬਾय ਬਾਲ ਕੋਚਿੰਗ ਹੈ।
ਹਾਂਜੀ ਹਾਂਜੀ।
ਬੋਲਰ ਨੂੰ ਦੱਸਣਾ ਕਿਵੇਂ ਅੰਦਰ ਮਾਰਨਾ, ਬਾਹਰ ਮਾਰਨਾ, ਕੀ ਖੇਡਣਾ ਹੈ।
ਬਿਲਕੁਲ।
ਕਿਉਂਕਿ ਬੈਟਸਮੈਨ ਵਾਸਤੇ ਇੱਕ ਬਾਲ ਹੈ, ਜਦ ਵੀ ਪੈ ਗਈ ਤਾਂ ਕੰਮ ਖਤਮ ਹੋ ਗਿਆ। ਠੀਕ ਹੈ, ਚਾਰ ਬਾਲਾਂ ਆਈਆਂ ਪੈ ਗਈ ਤਾਂ ਟੀਮੋਂ ਬਾਹਰ। ਤੇ ਬੋਲਰ 10 ਓਵਰਾਂ 'ਚ ਭਾਵੇਂ 90 ਰਨ ਖਾ ਲਿਆ, ਪੰਜ ਵਿਕਟਾਂ ਕੱਢਤੀਆਂ ਤੇ ਵੈਰੀ ਗੁੱਡ ਪਰਫਾਰਮੈਂਸ। ਗੱਲ ਆ।
ਠੀਕ ਹੈ।